ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਆਉਣ ਤੋਂ ਪਹਿਲਾਂ ਹਰ ਇੱਕ ਨੂੰ ਟ੍ਰੈਫਿਕ ਨਿਯਮ ਯਾਦ ਆ ਜਾਂਦੇ ਨੇ। ਜਦੋਂ ਤੁਸੀਂ ਮੋਹਾਲੀ ਤੋਂ ਐਂਟਰ ਕਰਦੇ ਹੋ ਤਾਂ ਹਰ ਇੱਕ ਨਿਯਮ, ਕਾਇਦੇ, ਕਾਨੂੰਨ ਦੇ ਨਾਲ ਪਾਲਣਾ ਹੁੰਦੀ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਆਉਣ ਤੋਂ ਪਹਿਲਾਂ ਚੰਡੀਗੜ੍ਹ ਪੁਲਿਸ ਤੁਹਾਡਾ ਚਲਾਨਾਂ ਦੇ ਨਾਲ ਸਵਾਗਤ ਕਰਦੀ ਆ। ਅਗਰ ਪਿਛਲੇ 2 ਸਾਲ ਦਾ ਜ਼ਿਕਰ ਕਰਿਆ ਜਾਵੇ ਤਾਂ ਸਾਰੇ ਰਿਕਾਰਡ ਚਲਾਨ ਕਰਨ ਦੇ ਚੰਡੀਗੜ੍ਹ ਪੁਲਿਸ ਨੇ ਤੋੜ ਦਿੱਤੇ ਨੇ। ਪਰ ਹੁਣ ਚੰਡੀਗੜ੍ਹ ਦੇ ਨਵੇਂ ਡੀਜੀਪੀ ਵੱਲੋਂ ਟ੍ਰੈਫਿਕ ਨਿਯਮ ਜਿਹੜੇ ਨੇ ਉਹ ਨਵੇਂ ਅਮਲ ਦੇ ਵਿੱਚ ਲਿਆਂਦੇ ਗਏ ਨੇ, ਜਿਸ ਨੂੰ ਜਾਣਨ ਤੋਂ ਬਾਅਦ ਤੁਸੀਂ ਹੈਰਾਨ ਪਰੇਸ਼ਾਨ ਰਹਿ ਜਾਓਗੇ। ਟ੍ਰੈਫਿਕ ਨਿਯਮ ਸਭ ਤੋਂ ਪਹਿਲਾਂ ਇਹ ਹੈ ਕਿ ਹੁਣ ਕੋਈ ਵੀ ਪੁਲਿਸ ਜਵਾਨ ਜਿਹੜਾ ਉਹ ਸੜਕ ਦੇ ਵਿਚਾਲੇ ਗੱਡੀ ਨਹੀਂ ਰੋਕ ਸਕਦਾ। ਅਮੂਮਨ ਜਿਹੜੇ ਟ੍ਰੈਫਿਕ ਪੁਲਿਸ ਦੇ ਜਵਾਨ ਹੁੰਦੇ ਨੇ, ਉਹ ਗੱਡੀ ਰੋਕ ਲੈਂਦੇ ਨੇ ਤੇ ਰੋਕ ਕੇ ਜਿਹੜੀ ਚੈਕਿੰਗ ਹੈ ਉਹ ਕੀਤੀ ਜਾਂਦੀ ਹੈ। ਤਾਂ ਹੁਣ ਇਹ ਨਵੇਂ ਆਦੇਸ਼ ਨੇ ਕਿ ਕੋਈ ਵੀ ਪੁਲਿਸ ਮੁਲਾਜ਼ਮ ਹੈ, ਉਹ ਟ੍ਰੈਫਿਕ ਪੁਲਿਸ ਮੁਲਾਜ਼ਮ ਹੈ, ਉਹ ਸੜਕ ਦੇ ਵਿਚਾਲੇ ਗੱਡੀ ਨਹੀਂ ਰੋਕੂਗਾ। ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਅਤੇ ਹਰਿਆਣਾ ਦੀਆਂ ਗੱਡੀਆਂ ਨੇ, ਹਰਿਆਣਾ ਨੰਬਰ ਦੀਆਂ ਗੱਡੀਆਂ ਨੇ, ਉਹਨਾਂ ਨੂੰ ਸਪੈਸ਼ਲ ਤੌਰ ਤੇ ਟਾਰਗੇਟ ਨਹੀਂ ਕੀਤਾ ਜਾਊਗਾ। ਤੇ ਹੁਣ ਜਿਹੜੇ ਚਲਾਨਾਂ ਦਾ ਚੰਡੀਗੜ੍ਹ ਦੇ ਵਿੱਚ ਸਭ ਤੋਂ ਵੱਧ ਡਰ ਤੇ ਖਤਰਾ ਰਹਿੰਦਾ ਹੈ। ਅਗਰ ਹੁਣ ਚਲਾਨ ਨੇ ਤਾਂ ਉਹ ਸਿਰਫ ਸੀਸੀਟੀਵੀ ਕੈਮਰੇ ਤੇ ਡਿਜੀਟਲ ਤਰੀਕੇ ਦੇ ਨਾਲ ਹੀ ਕੀਤੇ ਜਾਣਗੇ। ਚੰਡੀਗੜ੍ਹ ਪੁਲਿਸ ਚਲਾਨ ਨਹੀਂ ਕਰੇਗੀ, ਕੈਮਰੇ ਜਿਹੜੇ ਨੇ ਉਹ ਚਲਾਨ ਕਰਨਗੇ। ਡਿਜੀਟਲ ਤਰੀਕੇ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਹੁਣ ਅਮਲ ਦੇ ਵਿੱਚ ਲਿਆਂਦੀਆਂ ਜਾਣਗੀਆਂ। ਅਗਰ ਇਹਨਾਂ ਹੁਕਮਾਂ ਨੂੰ ਕੋਈ ਨਹੀਂ ਮੰਨਦਾ ਤਾਂ ਉਸ ਤੇ ਸਖਤ ਕਾਰਵਾਈ ਵੀ ਅਮਲ ਦੇ ਵਿੱਚ ਲਿਆਂਦੀ ਜਾ ਸਕਦੀ ਹੈ। ਤੇ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਦੂਜੇ ਪਾਸੇ ਡੀਜੀਪੀ ਚੰਡੀਗੜ੍ਹ ਵੱਲੋਂ ਜਿਹੜੇ ਨਵੇਂ ਟ੍ਰੈਫਿਕ ਨਿਯਮ ਅਮਲ ਦੇ ਵਿੱਚ ਲਿਆਂਦੇ ਗਏ ਨੇ, ਇਹ ਪੁਲਿਸ ਦੀ ਛਵੀ ਸੁਧਾਰਨ ਅਤੇ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਉਸ ਦੇ ਚੱਲਦੇ ਇਹ ਕਾਨੂੰਨ ਜਿਹੜੇ ਨੇ ਉਹ ਬਣਾਏ ਗਏ ਨੇ, ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ ਸੀ। ਵੱਡੀ ਤਾਦਾਦ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੋ ਰਹੇ ਚਲਾਨ ਜਿਹੜੇ ਨੇ ਉਹ ਲੋਕਾਂ ਲਈ ਚਿੰਤਾ ਦਾ ਸਬੱਬ ਬਣੇ ਹੋਏ ਸੀ। ਤਾਂ ਹੁਣ ਨਵੇਂ ਕਾਨੂੰਨ ਜਿਹੜੇ ਨੇ ਅਮਲ ਦੇ ਵਿੱਚ ਲਿਆਂਦੇ ਗਏ ਨੇ ਚੰਡੀਗੜ੍ਹ ਦੇ ਡੀਜੀਪੀ ਵੱਲੋਂ, ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਫਿਰ ਦੱਸ ਦਿੰਦੇ ਹਾਂ, ਸੜਕ ਦੇ ਵਿਚਾਲੇ ਕੋਈ ਗੱਡੀ ਪੁਲਿਸ ਮੁਲਾਜ਼ਮ ਨਹੀਂ ਰੋਕੂਗਾ, ਚਲਾਨ ਨਹੀਂ ਕਰੇਗਾ। ਚਲਾਨ ਡਿਜੀਟਲ ਤੇ ਸੀਸੀਟੀਵੀ ਤਰੀਕੇ ਦੇ ਨਾਲ ਹੋਣਗੇ। ਤੇ ਹੁਣ ਪੰਜਾਬ ਅਤੇ ਹਰਿਆਣਾ ਦੇ ਨੰਬਰ ਗੱਡੀਆਂ ਨੂੰ ਚੰਡੀਗੜ੍ਹ ਦੇ ਵਿੱਚ ਖਾਸ ਤੌਰ ਤੇ ਟਾਰਗੇਟ ਨਹੀਂ ਕੀਤਾ ਜਾਊਗਾ। ਇਹ ਤੁਹਾਡੇ ਲਈ ਖਬਰ ਆਪਾਂ ਸਾਂਝੀ ਕਰ ਰਹੇ ਹਾਂ।